ਸਤਾਰਾਂ ਸੌ ਇੱਕ ਈਸਵੀ ਵਿੱਚ ਪਹਾੜੀ ਰਾਜਿਆਂ ਨੇ ਗੁੱਜਰਾਂ ਤੇ ਰੰਗੜਾਂ ਨੂੰ ਨਾਲ ਲੈ ਕੇ ਅਨੰਦਪੁਰ ਉੱਪਰ ਹਮਲਾ ਕੀਤਾ। ਉਹ ਸਾਰੇ ਰਲ ਕੇ ਵੀ ਸਿੰਘਾਂ ਨੂੰ ਹਰਾ ਨਾ ਸਕੇ। ਸਿੰਘ ਕਿਲੇ ਵਿੱਚੋਂ ਬੜੀ ਹੁਸ਼ਿਆਰੀ ਨਾਲ ਲੜਦੇ ਰਹੇ। ਜਿੱਤ ਨਾ ਹੁੰਦੀ ਦੇਖ ਕੇ ਉਹ ਅਨੰਦਪੁਰ ਨੂੰ ਘੇਰਾ ਪਾ ਕੇ ਬੈਠ ਗਏ। ਪਹਾੜੀ ਰਾਜਿਆਂ ਬਾਹਰੋਂ ਅੰਨ ਪਾਣੀ ਅੰਦਰ ਜਾਣਾ ਬੰਦ ਕਰ ਦਿੱਤਾ। ਦੋ ਮਹੀਨੇ ਦੇ ਘੇਰੇ ਪਿੱਛੋਂ ਵੀ ਸਿੰਘਾਂ ਹਾਰ ਨਾ ਮੰਨੀ। ਇੱਕ ਦਿਨ ਰਾਜਾ ਕੇਸਰੀ ਚੰਦ ਨੇ ਦੂਜਿਆਂ ਰਾਜਿਆਂ ਨਾਲ ਇਹ ਯੋਜਨਾ ਬਣਾਈ, ਇੱਕ ਹਾਥੀ ਦੇ ਮੱਥੇ ਉੱਪਰ ਲੋਹੇ ਦੇ ਤਵੇ ਤੇ ਡਾਲਾਂ ਬੰਨ੍ਹੀਆਂ ਜਾਣ ਤੇ ਹਾਥੀ ਨੂੰ ਸੁੱਕਾ ਖੁਆ ਕੇ, ਸ਼ਰਾਬ ਪਿਲਾ ਕੇ ਮਸਤ ਕੀਤਾ ਜਾਵੇ। ਉਸ ਦੀ ਮਦਦ ਨਾਲ ਲੋਹਗੜ੍ਹ ਦੇ ਦਰਵਾਜ਼ੇ ਨੂੰ ਤੋੜਿਆ ਜਾਵੇ। ਦਰਵਾਜ਼ਾ ਟੁੱਟ ਜਾਣ ਤੇ ਸਿੰਘਾਂ ਉੱਪਰ ਧਾਵਾ ਬੋਲ ਦਿੱਤਾ ਜਾਵੇ। ਹੋ ਸਕੇ ਤਾਂ ਗੁਰੂ ਨੂੰ ਜ਼ਿੰਦਾ ਪਕੜ ਲਿਆ ਜਾਵੇ ਤੇ ਮਾਰ ਦਿੱਤਾ ਜਾਵੇ। ਗੁਰੂ ਜੀ ਨੂੰ ਕੇਸਰੀ ਚੰਦ ਦੇ ਦਰਵਾਜ਼ਾ ਤੋੜਨ ਦੀ ਵਿਉਂਤ ਉਹਨਾਂ ਦੇ ਸੂਹੀਏ ਨੇ ਆ ਦਿੱਤੀ। ਗੁਰੂ ਜੀ ਨੇ ਕਿਹਾ, ਸਾਡੇ ਪਾਸ ਗੜ੍ਹੀ ਅੰਦਰ ਵੀ ਇੱਕ ਹਾਥੀ ਹੈ, ਜਿਹੜਾ ਕੇਸਰੀ ਚੰਦ ਦੇ ਹਾਥੀ ਦਾ ਮੂੰਹ ਭੁਆ ਸਕਦਾ ਹੈ। ਦੁਨੀ ਚੰਦ ਉਸ ਸਮੇਂ ਗੁਰੂ ਜੀ ਪਾਸ ਖੜਾ ਸੀ। ਉਸ ਨੂੰ ਲੱਗਿਆ ਜਿਵੇਂ ਗੁਰੂ ਜੀ ਦਾ ਇਸ਼ਾਰਾ ਗੜ੍ਹੀ ਵਾਲੇ ਹਾਥੀ ਦਾ ਉਸ ਵੱਲ ਹੋਵੇ। ਉਹ ਹਾਥੀ ਦਾ ਮੁਕਾਬਲਾ ਕਰਨ ਤੋਂ ਡਰ ਗਿਆ। ਉਸਨੇ ਰਾਤੋਂ ਰਾਤ ਗੜ੍ਹੀ ਦੀ ਕੰਧ ਟੱਪ ਕੇ ਭੱਜ ਜਾਣਾ ਠੀਕ ਸਮਝਿਆ। ਰਾਤ ਦੇ ਅੰਧੇਰੇ ਵਿੱਚ ਕਿਲੇ ਦੀ ਕੰਧ ਟੱਪਣ ਲੱਗਿਆਂ ਡਿੱਗ ਗਿਆ ਤੇ ਲੱਤ ਟੁੱਟ ਗਈ। ਬੜੀ ਮੁਸ਼ਕਿਲ ਨਾਲ ਉਹ ਆਪਣੇ ਘਰ ਅੰਮ੍ਰਿਤਸਰ ਪੁੱਜਾ। ਦੁਨੀ ਚੰਦ ਦੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ ਕਿ ਉਹ ਗੁਰੂ ਤੋਂ ਬੇਮੁਖ ਹੋ ਕੇ ਆਇਆ ਹੈ, ਤਾਂ ਉਹਨਾਂ ਸਾਰਿਆਂ ਉਸ ਨੂੰ ਬੁਲਾਉਣਾ ਬੰਦ ਕਰ ਦਿੱਤਾ। ਸ਼ਰਮ ਦੇ ਮਾਰੇ ਉਹ ਘਰੋਂ ਬਾਹਰ ਨਾ ਨਿਕਲਦਾ। ਗੁਰੂ ਦੀ ਬਖਸ਼ਿਸ਼ ਤੋਂ ਸੱਖਣਾ ਨਿਗੁਣਾ ਦੁਨੀ ਚੰਦ ਘਰ ਦੇ ਅੰਦਰ ਸੱਪ ਦੇ ਲੜਨ ਨਾਲ ਮਰ ਗਿਆ। ਉਸ ਪਿੱਛੋਂ ਉਸ ਦੇ ਦੋ ਪੁੱਤਰ ਅਨੂਪ ਸਿੰਘ ਤੇ ਸਰੂਪ ਸਿੰਘ ਆਪਣੇ ਪਿਤਾ ਦੀ ਬਦਨਾਮੀ ਦੀ ਕਾਲਖ ਧੋਣ ਲਈ ਗੁਰੂ ਜੀ ਪਾਸ ਅਨੰਦਪੁਰ ਹਾਜ਼ਰ ਹੋਏ ਤੇ ਅੰਮ੍ਰਿਤ ਛਕ ਕੇ ਗੁਰੂ ਘਰ ਦੀ ਸੇਵਾ ਵਿੱਚ ਲੱਗ ਗਏ। ਬੇਮੁਖ ਹੋ ਕੇ ਦੁਨੀ ਚੰਦ ਦੇ ਭੱਜ ਜਾਣ ਤੋਂ ਦੂਜੇ ਦਿਨ ਪਹਾੜੀ ਰਾਜਿਆਂ ਦਾ ਮਸਤ ਕੀਤਾ ਹਾਥੀ ਗੜ੍ਹੀ ਦੇ ਦਰਵਾਜ਼ੇ ਨੇੜੇ ਪੁੱਜਾ ਤਾਂ ਗੁਰੂ ਜੀ ਨੇ ਬਚਿੱਤਰ ਸਿੰਘ ਰਾਠੌਰ ਪੁੱਤਰ ਭਾਈ ਮਨੀ ਸਿੰਘ ਸ਼ਹੀਦ ਨੂੰ ਥਾਪਨਾ ਦਿੱਤੀ। ਉਸ ਨੂੰ ਨਾਗਣੀ ਦੇ ਕੇ ਹਾਥੀ ਦੇ ਮੁਕਾਬਲੇ ਲਈ ਭੇਜ ਦਿੱਤਾ। ਗੁਰੂ ਦੀ ਬਖਸ਼ਿਸ਼ ਸਦਕਾ ਉਸਨੇ ਗੜ੍ਹੀ ਦਾ ਦਰਵਾਜ਼ਾ ਖੁਲਵਾ ਕੇ ਬੜੀ ਤੇਜ਼ੀ ਨਾਲ ਘੋੜੇ ਨੂੰ ਪਿਛਲੇ ਦੋ ਪੈਰਾਂ ਤੇ ਖੜੇ ਕਰਕੇ ਨਾਗਣੀ ਹਾਥੀ ਦੇ ਮੱਥੇ ਵਿੱਚ ਮਾਰੀ। ਨਾਗਣੀ ਹਾਥੀ ਦੇ ਸਿਰ ਉੱਪਰ ਬੰਨੇ ਹੋਇਆਂ ਤਵਿਆਂ ਨੂੰ ਚੀਰਦੀ ਉਸ ਦੇ ਮੱਥੇ ਵਿੱਚ ਜਾ ਧਸੀ।
ਹਾਥੀ ਦਾ ਸ਼ਰਾਬ ਤੇ ਸੁੱਖੇ ਦਾ ਨਸ਼ਾ ਸਭ ਉਤਰ ਗਿਆ। ਉਹ ਦੁੱਖ ਤੇ ਤਕਲੀਫ ਨਾਲ ਤੜਫਦਾ ਹੋਇਆ ਪਿੱਛੇ ਨੂੰ ਭੱਜ ਤੁਰਿਆ। ਹਾਥੀ ਪਹਾੜੀ ਰਾਜਿਆਂ ਦੀ ਫੌਜ ਨੂੰ ਲਤਾੜਨ ਲੱਗਾ। ਕੇਸਰੀ ਚੰਦ ਦੀ ਫੌਜ ਵਿੱਚ ਭਾਜੜ ਪੈ ਗਈ। ਖਾਲਸੇ ਨੂੰ ਫੌਜ ਨਾਲ ਦੋ ਹੱਥ ਕਰਨ ਦਾ ਮੌਕਾ ਮਿਲ ਗਿਆ। ਭਾਈ ਉਦੈ ਸਿੰਘ ਨੇ ਲੱਗਦੇ ਹੱਥ ਲੜਦਿਆਂ ਲੜਦਿਆਂ ਇੱਕ ਵਾਰ ਫਿਰ ਰਾਜਾ ਕੇਸਰੀ ਚੰਦ ਦਾ ਸਿਰ ਧੜ ਨਾਲੋਂ ਜੁਦਾ ਕਰ ਦਿੱਤਾ। ਗੁਰੂ ਜੀ ਪਾਸ ਆ ਸਿਰ ਹਾਜ਼ਰ ਕੀਤਾ। ਪਹਾੜੀ ਰਾਜੇ ਆਪਣੀ ਦੂਜੀ ਸਕੀਮ ਦੇ ਫੇਲ ਹੋਣ ਦੇ ਨਾਲ ਨਾਲ ਕੇਸਰੀ ਚੰਦ ਨੂੰ ਵੀ ਮਰਵਾ ਬੈਠੇ। ਤੰਗ ਆ ਕੇ ਉੱਠ ਕੇ ਚਲੇ ਗਏ।